ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਕਹਿੰਦੇ ਨੇ ਕਿ ਕ੍ਰਾਂਤੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਪਰ ਸਵਾਲ ਵੱਡਾ ਹੈ ਕਿ ਜਦੋਂ ਪੰਜਾਬ ਮਾਲੀ ਹਾਲਾਤਾਂ ਦੇ ਵਿੱਚ ਖਰਾਬ ਹੋਵੇ, ਕਰਜ਼ੇ ਲੈਣੇ ਪੈ ਰਹੇ ਹੋਣ, ਲਗਾਤਾਰ ਕਰਜ਼ਾ ਪੰਜਾਬ ਤੇ ਵੱਧ ਰਿਹਾ ਹੋਏ, ਤੇ ਫਿਰ ਕਈ ਵਾਰੀ ਕ੍ਰਾਂਤੀ ਦੀ ਰਫ਼ਤਾਰ ਤੇ ਮਾੜਾ ਜਿਹਾ ਬ੍ਰੇਕ ਲੱਗ ਜਾਂਦਾ। ਪਰ ਹੁਣ ਨਹੀਂ ਲੱਗੇਗਾ। ਇੱਕ ਚੰਗੀ ਖਬਰ ਹੈ ਤੁਹਾਡੇ ਲਈ ਵੀ, ਹਾਲਾਂਕਿ ਤੁਹਾਡੇ ਲਈ ਹੈ ਜਾਂ ਨਹੀਂ ਹੈ ਤੁਸੀਂ ਤੈਅ ਕਰਨਾ ਹੈ, ਪਰ ਸਰਕਾਰ ਲਈ ਚੰਗੀ ਖਬਰ ਹੈ ਔਰ ਆਮ ਆਦਮੀ ਪਾਰਟੀ ਲਈ ਚੰਗੀ ਖਬਰ ਹੈ, ਔਰ ਇਸੇ ਕਰਕੇ ਧਿਆਨ ਨਾਲ ਸੁਣਿਓ। ਹੋ ਸਕਦਾ ਹੈ ਕਿ ਮੇਰਾ ਸਟਾਇਰਿੰਗ ਵੇ ਦੇ ਵਿੱਚ ਇਹਨੂੰ ਤੁਹਾਨੂੰ ਲੱਗੇ ਕਿ ਮੈਂ ਇੱਕ ਪਾਸੇ ਕਹਿ ਰਿਹਾ ਸੀ ਚੰਗੀ ਖਬਰ, ਪਰ ਸੁਣਨ ਤੋਂ ਬਾਅਦ ਤੁਸੀਂ ਕਹੋ ਕਿ ਇਹ ਤੇ ਕੁਝ ਹੋਰ ਹੀ ਨਿਕਲਿਆ। ਸੋ ਇਸ ਕਰਕੇ ਕਹਿ ਰਿਹਾ ਧਿਆਨ ਨਾਲ ਸੁਣਿਓ। ਦਰਅਸਲ ਪੰਜਾਬ 'ਚ ਨਾ ਦੋ ਹਜ਼ਾਰ ਬਾਈ 'ਚ ਆਈ ਕ੍ਰਾਂਤੀ, ਅਸੀਂ ਔਰ ਤੁਸੀਂ ਸਾਰੇ ਲੈ ਕੇ ਆਏ, ਮਤਲਬ ਕੋਸ਼ਿਸ਼ਾਂ ਸਾਰਿਆਂ ਨੇ ਕੀਤੀਆਂ ਸੀ ਕਿ ਵੀ ਕੁਝ ਚੰਗਾ ਹੋਊ। ਔਰ ਇਸ ਕ੍ਰਾਂਤੀ ਦੇ ਦੋ ਵੱਡੇ ਮਾਡਲ ਸੀਗੇ, ਸਿਹਤ ਤੇ ਸਿੱਖਿਆ। ਪੰਜਾਬ ਦੀ ਸਿਹਤ ਕ੍ਰਾਂਤੀ ਬਾਰੇ ਮੈਂ ਸਵੇਰੇ ਹੀ ਗੱਲ ਕਰਕੇ ਹਟਿਆ ਕਿ ਕਿਵੇਂ ਸਕੂਲਾਂ ਤੋਂ ਕੰਪਿਊਟਰ ਚੱਕ ਕੇ ਕਾਰਡ ਬਣਾਏ ਜਾ ਰਹੇ ਨੇ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਹੁਣ ਸ਼ਾਮ ਹੁੰਦੇ ਹੁੰਦੇ ਮੈਨੂੰ ਕਿਸੇ ਹੋਰ ਮਸਲੇ ਤੇ ਗੱਲ ਕਰਨੀ ਪੈ ਰਹੀ ਹੈ, ਔਰ ਉਹ ਹੈ ਸਿੱਖਿਆ ਕ੍ਰਾਂਤੀ। ਹੁਣ ਜੋ ਲਾਈਨ ਮੈਂ ਤੁਹਾਨੂੰ ਦੱਸਣ ਜਾ ਰਿਹਾ, ਜਾਂ ਤਾਂ ਤੁਸੀਂ ਹੈਡਲਾਈਨ 'ਚ ਵੀ ਇਹਨੂੰ ਪੜ੍ਹ ਲਿਆ ਹੋਣਾ, ਕਿ ਹੁਣ ਕਰਜ਼ੇ ਤੇ ਚੱਲੇਗੀ ਪੰਜਾਬ ਦੀ ਸਿੱਖਿਆ ਕ੍ਰਾਂਤੀ। ਇਹ ਗੱਲ ਠੀਕ ਹੈ, ਬਾਕੀ ਚੀਜ਼ਾਂ ਲਈ ਤੇ ਕਰਜ਼ਾ ਲਿਆ ਹੀ ਜਾ ਰਿਹਾ ਸੀ, ਪਰ ਹੁਣ ਪੰਜਾਬ ਦੀ ਸਿੱਖਿਆ ਕ੍ਰਾਂਤੀ ਨੂੰ ਚਲਾਉਣ ਦੇ ਲਈ ਵੀ ਕਰਜ਼ਾ ਅਪਰੂਵ ਹੋਣ ਜਾ ਰਿਹਾ। ਇਹ ਕੋਈ ਇਹ ਨਹੀਂ ਹੈ ਕਿ ਹੁਣ ਅਪਰੂਵ ਹੋ ਰਿਹਾ, ਬਾਕੀ ਪਹਿਲਾਂ ਵੀ ਠੀਕ ਸੀ। ਇਹ ਕਰਜ਼ੇ ਦੀ ਕੋਸ਼ਿਸ਼ ਪੰਜਾਬ ਸਰਕਾਰ ਵੱਲੋਂ ਚਾਰ ਸਾਲ ਤੋਂ ਕੀਤੀ ਜਾ ਰਹੀ ਸੀ, ਪਰ ਉਹ ਫਾਈਲ ਨਹੀਂ ਓਕੇ ਹੋ ਰਹੀ ਸੀ, ਜਾਂ ਕਹਿ ਦੋ ਕਿ ਕੁਝ ਅਫਸਰ ਕਰ ਨਹੀਂ ਰਹੇ ਸੀ, ਜੋ ਜਾਣਕਾਰੀ ਮਿਲੀ ਹੈ। ਪਰ ਕਹਿੰਦੇ ਨੇ ਕਿ ਉਹ ਨਵਾਂ ਨਵਾਂ ਕੋਈ ਅਫਸਰ ਆਇਆ ਜਿਹਨੇ ਸਪੀਡ ਫੜੀ ਔਰ ਇਹ ਫਾਈਲ ਓਕੇ ਕਰਕੇ ਹੁਣ ਸੈਂਟਰ ਸਰਕਾਰ ਕੋਲ ਪਹੁੰਚ ਗਈ ਹੈ, ਜਿਹਦੇ ਨਾਲ ਛੱਤੀ ਸੌ ਕਰੋੜ ਦਾ ਕਰਜ਼ਾ ਪੰਜਾਬ 'ਚ ਸਿਹਤ ਕ੍ਰਾਂਤੀ ਨੂੰ ਅੱਗੇ ਵਧਾਉਣ ਲਈ ਲੈਣਾ। ਹੈਰਾਨ ਹੋ ਗਏ ਨਾ ਕਿ ਇੱਕ ਤੇ ਕ੍ਰਾਂਤੀ ਮੈਂ ਕਹਿ ਰਿਹਾ, ਇੱਕ ਕ੍ਰਾਂਤੀ ਲਈ ਕਰਜ਼ਾ। ਹੁਣ ਦੇਖੋ ਪੰਜਾਬ 'ਚ ਬਦਲਾਵ ਤੇ ਫਿਰ ਐਦਾਂ ਹੀ ਹੁੰਦਾ। ਖਬਰ ਦੱਸ ਦਿੰਦਾ, ਖਬਰ ਲੱਗੀ ਅੱਜ ਦੇ ਅਖਬਾਰ 'ਚ, ਸੱਚ ਕਹੂੰ ਅਖਬਾਰ ਹੈ, ਅਸ਼ਵਨੀ ਚਾਵਲਾ ਨੇ ਖਬਰ ਲਾਈ ਹੈ, ਵਿਸ਼ਵ ਬੈਂਕ ਖਰਚ ਕਰੇਗਾ ਪੰਜਾਬ ਦੀ ਸਿੱਖਿਆ ਤੇ ਛੱਤੀ ਸੌ ਕਰੋੜ, ਚਾਰ ਸਾਲਾਂ ਬਾਅਦ ਮਿਲੀ ਹਰੀ ਝੰਡੀ। ਹਾਲਾਂਕਿ ਉਹਨਾਂ ਨੇ ਆਪਣੇ ਵੱਲੋਂ ਖਬਰ ਥੋੜੀ ਜੀ ਉਸ ਹਿਸਾਬ ਨਾਲ ਹੀ ਲਾਈ ਹੈ ਕਿ ਵੀ ਠੀਕ ਹੈ, ਛੱਤੀ ਸੌ ਕਰੋੜ ਜਿਹੜੇ ਨੇ ਵਿਸ਼ਵ ਬੈਂਕ ਪੰਜਾਬ ਨੂੰ ਦੇ ਰਿਹਾ। ਹਾਲਾਂਕਿ ਇਹ ਫਾਈਲ ਜਿਹੜੀ ਹੈ ਚਾਰ ਸਾਲ ਤੋਂ ਅਟਕੀ ਹੋਈ ਸੀ, ਪਰ ਮੈਂ ਇਹਦਾ ਐਂਗਲ ਕੁਝ ਹੋਰ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਕਿ ਹੁਣ ਸਿੱਖਿਆ ਕ੍ਰਾਂਤੀ ਜਿਹੜੀ ਹੈ ਨਾ ਉਹ ਕਰਜ਼ੇ ਤੇ ਚੱਲੂਗੀ। ਲਗਭਗ ਚਾਰ ਸਾਲਾਂ ਦੀ ਲੰਬੀ ਉਡੀਕ ਤੋਂ ਬਾਅਦ ਪੰਜਾਬ ਸਰਕਾਰ ਨੇ ਆਖਰਕਾਰ ਵਿਸ਼ਵ ਬੈਂਕ ਦੇ ਛੱਤੀ ਸੌ ਕਰੋੜ ਦੇ ਸਿੱਖਿਆ ਕਰਜ਼ੇ ਤੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਫੈਸਲੇ ਨਾਲ ਵਿਸ਼ਵ ਬੈਂਕ ਨੇ ਲੇਟ ਲਤੀਫੀ ਦੇ ਬਾਵਜੂਦ ਪੰਜਾਬ ਸਰਕਾਰ ਨੂੰ ਇਹ ਕਰਜ਼ਾ ਦੇਣ ਲਈ ਵੀ ਹਾਮੀ ਭਰ ਦਿੱਤੀ ਹੈ।
ਵਿਸ਼ਵ ਬੈਂਕ ਦਾ ਛੱਤੀ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਕਈ ਸਾਲਾਂ ਤੋਂ ਫਾਈਲਾਂ ਵਿੱਚ ਫਸਿਆ ਹੋਇਆ ਸੀ, ਪਰ ਵਿਭਾਗ ਦੇ ਅਧਿਕਾਰੀ ਇਸ ਫਾਈਲ ਨੂੰ ਅਲਮਾਰੀ ਵਿੱਚ ਕੱਢ ਕੇ ਪਾਸ ਹੀ ਨਹੀਂ ਕਰ ਰਹੇ ਸੀ। ਹੁਣ ਇਹ ਫਾਈਲ ਸਿੱਖਿਆ ਵਿਭਾਗ ਤੋਂ ਪਾਸ ਹੁੰਦੇ ਹੋਏ ਕੇਂਦਰ ਸਰਕਾਰ ਦੇ ਟੇਬਲ ਤੇ ਪੁੱਜ ਗਈ ਹੈ ਤੇ ਉੱਥੋਂ ਮਨਜ਼ੂਰੀ ਮਿਲਣ ਤੋਂ ਬਾਅਦ ਅਗਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਪੰਜ ਸੌ ਕਰੋੜ ਤੇ ਆ ਜਾਣੇ, ਜਿਹੜੀ ਪਹਿਲੀ ਕਿਸ਼ਤ ਹੈ। ਔਰ ਇਸ ਕਰਜ਼ੇ ਨਾਲ ਸੂਬੇ ਦੀ ਸਿੱਖਿਆ ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਆਉਣ ਦੀ ਉਮੀਦ ਹੈ। ਪੰਜ ਸੌ ਕਰੋੜ ਦਾ ਪਹਿਲਾ ਪੜਾਅ ਅਗਲੇ ਦਿਨਾਂ 'ਚ ਜਾਰੀ ਹੋਣ ਤੋਂ ਬਾਅਦ ਵੱਖ-ਵੱਖ ਯੋਜਨਾਵਾਂ ਤੇ ਕੰਮ ਸ਼ੁਰੂ ਹੋ ਸਕੇਗਾ। ਸੂਤਰਾਂ ਅਨੁਸਾਰ ਇਹ ਕਰਜ਼ਾ ਮੁੱਖ ਤੌਰ ਤੇ ਬੁਨਿਆਦੀ ਢਾਂਚੇ ਵਿੱਚ ਸੁਧਾਰ, ਸਕੂਲ ਤੇ ਕਾਲਜ ਦੀਆਂ ਇਮਾਰਤਾਂ ਦੇ ਆਧੁਨਿਕੀਕਰਨ, ਅਧਿਆਪਕ ਤੇ ਸਟਾਫ ਸਿਖਲਾਈ, ਐਚ ਆਰ ਵਿਕਾਸ, ਕੈਰੀਅਰ ਮਾਰਗਦਰਸ਼ਨ ਤੇ ਡਿਜੀਟਲ ਸਿੱਖਿਆ ਨਾਲ ਸੰਬੰਧਿਤ ਪ੍ਰੋਜੈਕਟਾਂ ਤੇ ਖਰਚ ਕੀਤਾ ਜਾਏਗਾ। ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦਾ ਦਾਅਵਾ ਹੈ ਕਿ ਇਹ ਫੰਡ ਸਿੱਖਿਆ ਦੀ ਗੁਣਵੱਤਾ ਨੂੰ ਅੰਤਰਰਾਸ਼ਟਰੀ ਮਾਪਦੰਡਾਂ ਦੇ ਨੇੜੇ ਲਿਆਏਗਾ ਤੇ ਵਿਦਿਆਰਥੀਆਂ ਨੂੰ ਬਿਹਤਰ ਸਰੋਤ ਪ੍ਰਦਾਨ ਕਰੇਗਾ। ਪੰਜਾਬ ਸਰਕਾਰ ਸਿੱਖਿਆ ਨੂੰ ਲੈ ਕੇ ਪਹਿਲਾਂ ਹੀ ਕਾਫੀ ਜ਼ਿਆਦਾ ਫਿਕਰਮੰਦ ਹੈ, ਉਤਸ਼ਾਹਤ ਹੈ, ਤਾਂ ਇਸੇ ਪੈਸੇ ਦੇ ਮਿਲਣ ਤੋਂ ਬਾਅਦ ਸਿੱਖਿਆ ਕ੍ਰਾਂਤੀ ਵਿੱਚ ਹੋਰ ਤੇਜ਼ੀ ਆਏਗੀ। ਦੇਖੋ, ਮੈਂ ਗਲਤ ਨਹੀਂ ਕਹਿ ਰਿਹਾ ਸੀ, ਪੈਸੇ ਦੇ ਮਿਲਣ ਤੋਂ ਬਾਅਦ ਬਹੁਤ ਤੇਜ਼ੀ ਆਣੀ ਹੈ। ਵਿਸ਼ਵ ਬੈਂਕ ਪਿਛਲੇ ਚਾਰ ਸਾਲਾਂ ਤੋਂ ਪੰਜਾਬ ਨੂੰ ਛੱਤੀ ਸੌ ਕਰੋੜ ਦਾ ਕਰਜ਼ਾ ਪ੍ਰਦਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਪ੍ਰਸ਼ਾਸਕੀ ਸੁਸਤੀ ਅਤੇ ਵਿਭਾਗੀ ਪ੍ਰਕਿਰਿਆ ਨੇ ਇਸ ਮਾਮਲੇ ਨੂੰ ਰੋਕਿਆ ਹੋਇਆ ਸੀ। ਹੁਣ ਸਰਕਾਰ ਦੀ ਹਰੀ ਝੰਡੀ ਮਿਲਣ ਤੋਂ ਬਾਅਦ ਇਸ ਯੋਜਨਾ ਤਹਿਤ ਪੰਜਾਬ ਸਰਕਾਰ ਨੂੰ ਤਿੰਨ ਸਾਲਾਂ ਵਿੱਚ ਛੱਤੀ ਸੌ ਕਰੋੜ ਪ੍ਰਾਪਤ ਹੋਣਗੇ। ਦੱਸਿਆ ਜਾ ਰਿਹਾ ਹੈ ਕਿ ਇਸ ਫੰਡਿੰਗ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਸਕੂਲ ਤੇ ਕਾਲਜ ਦੀਆਂ ਇਮਾਰਤਾਂ ਨਵੀਨੀਕਰਨ ਔਰ ਬਾਕੀ ਚੀਜ਼ਾਂ ਤੇ ਖਰਚ ਹੋਏਗਾ। ਇਸ ਤੋਂ ਇਲਾਵਾ ਅਧਿਆਪਕਾਂ ਦੇ ਹੁਨਰ ਨੂੰ ਵੀ ਅਪਗ੍ਰੇਡ ਕੀਤਾ ਜਾਏਗਾ, ਵਿਦਿਆਰਥੀਆਂ ਲਈ ਹੋਰ ਵੀ ਕਈ ਪ੍ਰੋਗਰਾਮ ਕੀਤੇ ਜਾਣੇ ਆ। ਇਹ ਸਾਰੀ ਗੱਲ ਨਿਕਲ ਕੇ ਸਾਹਮਣੇ ਆਈ ਹੈ। ਤੇ ਹੁਣ ਐਸੇ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਕ੍ਰਾਂਤੀ ਹੁਣ ਕਰਜ਼ੇ ਤੇ ਚੱਲਣੀ ਹੈ। ਕਮੈਂਟਾਂ 'ਚ ਤੁਸੀਂ ਆਪਣੀ ਰਾਏ ਦੇ ਦਿਓ, ਕੀ ਕਹਿਣਾ ਚਾਹੁੰਦੇ ਹੋ। ਪਰ ਦੇਖੋ, ਮਸਲਾ ਬੜਾ ਗੰਭੀਰ ਹੈ। ਇਹ ਕਹਿ ਰਹੇ ਨੇ ਕਿ ਬੁਨਿਆਦੀ ਸਹੂਲਤਾਂ, ਹੁਣ ਮੈਨੂੰ ਨਹੀਂ ਸਮਝ ਆ ਰਿਹਾ ਕਿ ਸਰਕਾਰ ਤਾਂ ਪਹਿਲਾਂ ਹੀ ਕਹਿ ਰਹੀ ਹੈ ਜੀ ਇੰਨੇ ਕਿਲੋਮੀਟਰ ਦੀ ਅਸੀਂ ਬਾਉਂਡਰੀ ਬਣਾ ਰਹੇ ਹਾਂ। ਪਿੱਛੇ ਟਾਇਲਟ ਦੇ ਦੇਖੋ ਕਿੰਨੇ ਕੁ ਉਦਘਾਟਨ ਕੀਤੇ, ਜਿਹੜੀ ਕ੍ਰਾਂਤੀ ਆਈ ਸੀ ਪਖਾਨੇ ਵਾਲੀ, ਮਾਫ ਕਰਨਾ ਮੈਂ ਵਰਡ ਨਹੀਂ, ਟਾਇਲਟ ਵਾਲੀ, ਉਹਦੇ ਜਿਹੜੇ ਰੀਬਨ ਕੱਟੇ ਸੀ। ਫਿਰ ਸਵਾਲ ਵੱਡਾ ਹੈ ਕਿ ਛੱਤੀ ਸੌ ਕਰੋੜ ਦਾ ਕਰਜ਼ਾ, ਪੰਜ ਸੌ ਕਰੋੜ ਦੀ ਪਹਿਲੀ ਕਿਸ਼ਤ ਤੁਰੰਤ ਅਪਰੂਵ ਹੁੰਦੀ, ਕਿਉਂਕਿ ਫਾਈਲ ਸੈਂਟਰ ਦੇ ਟੇਬਲ ਤੇ ਪਹੁੰਚ ਗਈ ਹੈ ਪੰਜਾਬ ਤੋਂ ਓਕੇ ਹੋ ਕੇ। ਅੱਗੇ ਸੈਂਟਰ ਦੀ ਮਰਜ਼ੀ ਹੈ ਦੇਣਾ ਨਹੀਂ ਦੇਣਾ। ਹਾਲਾਂਕਿ ਮੈਨੂੰ ਇਹ ਲੱਗਦਾ ਹੈ ਕਿ ਵਿਸ਼ਵ ਬੈਂਕ ਦਾ ਹੈ ਤੇ ਮਿਲ ਜਾਣਾ, ਇਹਦੇ 'ਚ ਕੋਈ ਦੇਰੀ ਆਣੀ ਨਹੀਂ। ਪਰ ਹੈਰਾਨੀ ਦੀ ਗੱਲ ਹੈ ਕਿ ਇੱਕ ਪਾਸੇ ਦਾਅਵੇ ਕੀਤੇ ਜਾਂਦੇ ਸੀ ਕਿ ਭਾਈ ਸਾਡੇ ਕੋਲ ਤੇ ਸਾਰਾ ਪਲਾਨ ਹੈ, ਕਿਉਂਕਿ ਉਹ ਵੱਡੇ ਅਫਸਰ ਰਹੇ ਹੈ ਨਾ, ਸਾਰਾ ਪਲਾਨ ਹੈ ਕਿ ਪੰਜਾਬ ਨੂੰ ਚਲਾਉਣਾ ਕਿਵੇਂ ਹੈ, ਪੰਜਾਬ ਦਾ ਕਰਜ਼ਾ ਕਿਵੇਂ ਲਾਹੁਣਾ, ਅਸੀਂ ਸਿੱਖਿਆ ਨੂੰ ਕਿਵੇਂ ਲੈ ਕੇ ਜਾਵਾਂਗੇ, ਅਸੀਂ ਸਿਹਤ ਨੂੰ ਕਿਵੇਂ ਲੈ ਕੇ ਅੱਗੇ ਜਾਵਾਂਗੇ, ਪਰ ਅਸੀਂ ਤੇ ਕਰਜ਼ੇ ਤੇ ਆ ਗਏ। ਮਤਲਬ ਓਵਰਆਲ ਕਰਜ਼ਾ ਤੇ ਅਸੀਂ ਲੈ ਹੀ ਰਹੇ ਹਾਂ, ਪਰ ਹੁਣ ਕ੍ਰਾਂਤੀਆਂ ਲਈ ਵੀ ਸਾਨੂੰ ਕਰਜ਼ੇ ਲੈਣੇ ਪੈ ਰਹੇ ਆ। ਯਾਨੀ ਕਿ ਪੰਜਾਬ ਦੀ ਕ੍ਰਾਂਤੀ ਹੁਣ ਰੱਬ ਭਰੋਸੇ ਹੈ ਜਾਂ ਕਹਿ ਲਓ ਕਰਜ਼ੇ ਦੇ ਭਰੋਸੇ ਹੈ। ਹੁਣ ਪੰਜਾਬੀ ਕਿਹਦੇ ਭਰੋਸੇ ਰਹਿਣ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਗੱਲ ਹੋਰ ਇਸ ਖਬਰ 'ਚ ਲਿਖੀ ਹੈ, ਮੈਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦੇਣਾ, ਉਹ ਵੀ ਦੱਸਣੀ ਜ਼ਰੂਰੀ ਹੈ। ਇੱਥੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਤਿੰਨ ਛੱਤੀ ਸੌ ਕਰੋੜ ਰੁਪਏ ਦੀ ਫਾਈਲ ਦੋ ਚਾਰ ਮਹੀਨਿਆਂ ਤੋਂ ਨਹੀਂ ਸਗੋਂ ਚਾਰ ਸਾਲਾਂ ਤੋਂ ਹੇਠਲੇ ਪੱਧਰ ਤੇ ਲਟਕਦੀ ਰਹੀ, ਜਿਸ ਨਾਲ ਵਿਸ਼ਵ ਬੈਂਕ ਤੇ ਸੂਬਾ ਸਰਕਾਰ ਵਿਚਕਾਰ ਲਗਾਤਾਰ ਸੰਚਾਰ ਦੇ ਬਾਵਜੂਦ ਤਰੱਕੀ ਵਿੱਚ ਰੁਕਾਵਟ ਆਈ।
ਬੀਤੇ ਹਫ਼ਤੇ ਹੀ ਵਿਭਾਗ ਵਿੱਚ ਤਾਇਨਾਤ ਹੋਈ ਸਕੱਤਰ ਨੇ ਦਖਲ ਦਿੱਤਾ ਤੇ ਨਾ ਸਿਰਫ ਫਾਈਲ ਨੂੰ ਮੁੜ ਸੁਰਜੀਤ ਕੀਤਾ, ਸਗੋਂ ਸਾਰੀਆਂ ਰਸਮੀ ਕਾਰਵਾਈਆਂ ਨੂੰ ਤੇਜ਼ ਕਰਦੇ ਹੋਏ ਕੇਂਦਰ ਸਰਕਾਰ ਤੱਕ ਫਾਈਲ ਨੂੰ ਪੁੱਜਦਾ ਕਰ ਦਿੱਤਾ। ਇਹ ਖਬਰ ਹੈ। ਹੁਣ ਦੇਖੋ, ਅਫਸਰ ਚੰਗਾ ਆ ਜੇ ਤੇ ਫਾਈਲਾਂ ਤੇਜ਼ ਤੁਰ ਪੈਂਦੀਆਂ ਨੇ, ਪਰ ਸਵਾਲ ਵੱਡਾ ਹੈ ਕਿ ਕਈ ਵਾਰੀ ਅਫਸਰ ਲਾਏ ਵੀ ਇਸ ਕਰਕੇ ਜਾਂਦੇ ਕਿ ਫਾਈਲਾਂ ਤੇਜ਼ ਹੋ ਜਾਣ। ਕਈ ਅਫਸਰ ਮਨਾ ਕਰ ਦਿੰਦੇ ਕਿ ਵੀ ਨਹੀਂ ਕਰਨਾ। ਹਾਲਾਂਕਿ ਇਹਦੇ ਪੋਜ਼ਿਟਿਵ ਔਰ ਨੈਗੇਟਿਵ ਦੋਵੇਂ ਪੁਆਇੰਟ ਨੇ, ਯਾਨੀ ਕਿ ਇਹ ਸਿੱਕੇ ਦੇ ਦੋ ਪਹਿਲੂ ਨੇ ਕਿ ਕੋਈ ਅਫਸਰ ਇਹ ਵੀ ਹੁੰਦਾ, ਕਈ ਅਫਸਰ ਅਜਿਹੇ ਨੇ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਪੰਜਾਬ ਸਰਕਾਰ 'ਚ, ਕਿਉਂਕਿ ਮੇਰੀ ਤੇ ਕਈਆਂ ਨਾਲ ਗੱਲ ਹੁੰਦੀ ਹੈ, ਕਈ ਅਫਸਰ ਅਜਿਹੇ ਨੇ ਜਿਹੜੇ ਕਹਿੰਦੇ ਕਿ ਅਸੀਂ ਕਰਨਾ ਹੀ ਨਹੀਂ ਕੰਮ। ਕਰਨਾ ਕਿਉਂ ਨਹੀਂ? ਕਿ ਇੱਕ ਜੀ ਪੁੱਠੇ ਸਿੱਧੇ ਕੰਮ ਕਰਾਉਂਦੇ, ਬਾਅਦ 'ਚ ਫਸਣਾ ਕਿਹਨੇ। ਫਿਰ ਕਈਆਂ ਨੂੰ ਉੱਥੇ ਚੇਂਜ ਕਰਕੇ ਕਿਸੇ ਹੋਰ ਨੂੰ ਲਾ ਦਿੱਤਾ ਜਾਂਦਾ, ਉਹ ਕਹਿੰਦੇ ਕੋਈ ਨਹੀਂ ਸਰ, ਅਸੀਂ ਕਰਾਂਗੇ, ਤੁਸੀਂ ਟੈਨਸ਼ਨ ਕਾਹਨੂੰ ਲੈਂਦੇ ਹੋ? ਫਿਰ ਉਹ ਫਾਈਲਾਂ ਤੁਰ ਪੈਂਦੀਆਂ। ਹਾਲਾਂਕਿ ਇਸ ਫਾਈਲ ਨੂੰ ਲੈ ਕੇ ਮੈਂ ਨਹੀਂ ਕਹੂੰਗਾ ਕਿ ਉਸੇ ਤਰ੍ਹਾਂ ਦਾ ਪ੍ਰੋਸੈਸ ਹੈ, ਕੀ ਹੈ ਕੀ ਨਹੀਂ, ਉਹ ਤੇ ਤੁਸੀਂ ਆਪ ਜੱਜ ਕਰੋ ਕਿ ਬਈ ਜਿਹੜੀ ਫਾਈਲ ਚਾਰ ਸਾਲ ਤੋਂ ਅਟਕੀ ਹੋਏ, ਕੋਈ ਤੁਹਾਨੂੰ ਲੋਨ ਦੇਣਾ ਚਾਹ ਰਿਹਾ ਹੋਏ ਕਿ ਤੁਸੀਂ ਤੁਹਾਡਾ ਡ੍ਰੀਮ ਪ੍ਰੋਜੈਕਟ ਹੈ ਜੀ ਕ੍ਰਾਂਤੀ, ਹੁਣ ਜੇ ਤੁਹਾਡਾ ਡ੍ਰੀਮ ਪ੍ਰੋਜੈਕਟ ਹੈ ਤੁਹਾਡਾ ਘਰ ਬਣਾਉਣਾ, ਜੇ ਤੁਹਾਨੂੰ ਲੋਨ ਮਿਲ ਜਾਏ ਤੇ ਉਸ ਤੋਂ ਚੰਗਾ ਕੀ ਹੈ? ਹਾਂ, ਫਿਰ ਦੇਣਾ ਤੇ ਤੁਸੀਂ ਹੈ, ਪਰ ਉਹ ਤੁਹਾਡਾ ਘਰ ਹੈ, ਇਹ ਸਰਕਾਰ ਹੈ ਪੰਜ ਸਾਲ ਦੀ, ਸਾਲ ਅਖੀਰਲਾ ਰਹਿ ਗਿਆ, ਉਸ ਤੋਂ ਬਾਅਦ ਪਤਾ ਨਹੀਂ ਕੌਣ ਆਏਗਾ, ਫਿਰ ਉਹ ਦਊਗਾ। ਪਰ ਇਹ ਕਰਜ਼ਾ ਪੰਜਾਬੀਆਂ ਦੇ ਸਿਰ ਚੜ੍ਹਦਾ। ਇਹਨੂੰ ਮਕਾਨ ਨਾਲ ਕੰਪੈਰੀਜ਼ਨ ਨਾ ਕਰਿਓ, ਘਰ ਨਾਲ ਕੰਪੈਰੀਜ਼ਨ ਨਾ ਕਰਿਓ, ਇਹ ਕਰਜ਼ਾ ਕੱਲੇ ਕੱਲੇ ਪੰਜਾਬੀ ਦੇ ਸਿਰ ਚੜ੍ਹਨਾ। ਹੁਣ ਸਵਾਲ ਵੱਡਾ ਹੈ ਕਿ ਪੰਜਾਬੀਆਂ ਦੇ ਸਿਰ ਪਹਿਲਾਂ ਹੀ ਚਾਰ ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ, ਫਿਰ ਇਹ ਛੱਤੀ ਸੌ ਕਰੋੜ ਦਾ ਕਰਜ਼ਾ ਹੋਰ ਕ੍ਰਾਂਤੀ ਲਈ। ਕਹਿੰਦੇ ਆਈ ਕ੍ਰਾਂਤੀ ਜੰਮ ਜੰਮ ਕੇ, ਛਾਈ ਕ੍ਰਾਂਤੀ ਜੰਮ ਜੰਮ ਕੇ, ਸਾਲ ਅਖੀਰਲਾ ਉਹ ਗਈ ਉਹ ਗਈ, ਇਹ ਤੁਸੀਂ ਤੈਅ ਕਰਨਾ। ਪਰ ਕੁੱਲ ਮਿਲਾ ਕੇ ਸਿੱਖਿਆ ਕ੍ਰਾਂਤੀ ਆ ਗਈ ਹੈ, ਜ਼ੋਰਾਂ ਸ਼ੋਰਾਂ ਨਾਲ ਆ ਰਹੀ ਹੈ। ਜਿਹੜਾ ਮਾੜਾ ਮੋਟਾ ਟਾਇਲਟ ਟੋਇਲਟ ਵਾਲੇ ਕੰਮ ਰਹਿ ਗਏ ਸੀ, ਬੁਨਿਆਦੀ ਸਹੂਲਤਾਂ ਵਾਲੇ, ਜੋ ਲਿਖਿਆ ਵੀ ਹੋਇਆ, ਔਰ ਤਕਨੀਕ ਵਾਲੇ, ਕੰਪਿਊਟਰਾਂ ਵਾਲੇ, ਹਾਈਟੈਕ ਕਰਨ ਵਾਲੇ, ਔਰ ਇਹਦੇ 'ਚ ਇਹ ਵੀ ਕਿ ਟੀਚਰਾਂ ਦੀ ਟ੍ਰੇਨਿੰਗ, ਫਿਰ ਹੁਣ ਸਿੰਗਾਪੁਰ ਹੋਰ ਗੇੜੇ ਲੱਗਣਗੇ ਟੀਚਰਾਂ ਦੇ, ਜਿਹੜਾ ਕਾਫੀ ਸਮੇਂ ਤੋਂ ਤੁਸੀਂ ਤਸਵੀਰਾਂ ਵੇਖਣੀ ਹੋਗੀ, ਸ਼ੁਰੂਆਤ ਦੇ ਦੋ ਸਾਲ ਤੇ ਬਹੁਤ ਬੈਚ ਗਏ ਸੀ, ਉਹ ਤੋਂ ਬਾਅਦ ਘਟ ਗਿਆ ਸੀ ਕੰਮ, ਮੈਨੂੰ ਲੱਗਦਾ ਕਿ ਸ਼ਾਇਦ ਇਹਦੀ ਉਡੀਕ ਹੋਣੀ ਹੈ। ਸੋ ਕੁੱਲ ਮਿਲਾ ਕੇ ਇਹ ਹੈਗਾ ਪਲਾਨ, ਇਹ ਹੈ ਮਾਡਲ, ਕਰਜ਼ਾ ਲਓ ਤੇ ਕ੍ਰਾਂਤੀ ਚਲਾਓ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।